ਦੁਲੱਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਬੇਕੈ। ਕਹਿੰਦੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਇਹ ਦੁਰਲੱਭ ਜਨਮ ਦਿੱਤਾ, ਜਿਹੜਾ ਸਰੀਰ ਕਿਸੇ ਵੀ ਕੀਮਤ ਤੇ ਨਹੀਂ ਮਿਲ ਸਕਦਾ। ਵੇਖੋ, ਅਸੀਂ ਅੱਜ ਅੱਧਖੜ ਉਮਰ ਦੇ ਵਿੱਚ ਪਹੁੰਚ ਚੁੱਕੇ ਹਾਂ। ਕਈ ਬਜ਼ੁਰਗ ਹੋ ਗਏ, ਕਈ ਅਜੇ ਬਚਪਨ ਵਿੱਚ ਨੇ। ਜੇ ਮੇਰੇ ਵਰਗਾ ਕੋਈ ਬੰਦਾ ਕਵੇ ਕਿ ਇਹ ਜਨਮ ਤਾਂ ਜੀ ਉੱਦਾਂ ਹੀ ਮਿਲ ਜਾਂਦਾ, ਪਰ ਸੱਚ ਜਾਣਿਓ ਉਹਨੂੰ ਆਖੇ, ਜਿਵੇਂ ਹੁਣ ਮੈਂ ਕਹਾਂ ਵੀ ਮੇਰਾ ਬਚਪਨ ਦੁਬਾਰ ਤੇ ਮਿਲ ਜਾਏਗਾ ਮੈਨੂੰ, ਨਹੀਂ ਮਿਲੇਗਾ। ਜਿਹੜਾ ਬਜ਼ੁਰਗ ਹੋ ਗਿਆ, ਕੀ ਉਸ ਬਜ਼ੁਰਗ ਨੂੰ ਜਵਾਨੀ ਦੁਬਾਰ ਤੇ ਮਿਲ ਜਾਏਗੀ? ਨਹੀਂ ਮਿਲੇਗੀ। ਤਾਂਹੀਓ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਦੁਰਲੱਭ ਹੈ। ਤੁਸੀਂ ਸਾਰੀ ਦੁਨੀਆ ਦੀ ਮਾਇਆ ਇਕੱਠੀ ਕਰ ਲਓ, ਧਨ ਦੌਲਤ ਇਕੱਠਾ ਕਰ ਲਓ, ਤੁਸੀਂ ਕਿਸੇ ਨੂੰ ਦੇ ਕੇ ਆਓ, ਭਾਈ ਮੈਨੂੰ ਮੇਰਾ ਬਚਪਨ ਮੋੜ ਦਿਓ, ਮੈਨੂੰ ਮੇਰੀ ਜਵਾਨੀ ਮੋੜ ਦਿਓ, ਤਾਂ ਸੱਚ ਜਾਣਿਓ ਇਹ ਜਨਮ ਇੰਨਾ ਦੁਰਲੱਭ ਹੈ, ਇੰਨਾ ਮਹਿੰਗਾ ਹੈ, ਕੋਈ ਵੀ ਵਾਪਸ ਨਹੀਂ ਕਰ ਸਕਦਾ। ਇਸ ਕਰਕੇ ਸਤਿਗੁਰ ਕਹਿੰਦੇ ਇਹ ਸਰੀਰ ਨਾਲ ਚੰਗੇ ਕਰਮ ਕਰੀਏ, ਵਧੀਆ ਕਰਮ ਕਰੀਏ ਕਿ ਇਹ ਸਰੀਰ ਤੋਂ ਅਸੀਂ ਫਾਇਦਾ ਲੈ ਸਕੀਏ। ਬਿਰਥਾ ਜਾਤ ਵਿਵੇਕੈ, ਨਹੀਂ ਤਾਂ ਮਹਾਰਾਜ ਕਹਿੰਦੇ ਇਹ ਬਿਰਥਾ ਜਾ ਰਿਹਾ ਹੈ। ਅਬਿਵੇਕੇ ਦਾ ਮਤਲਬ ਹੁੰਦਾ ਅਣਜਾਣ ਪੁਣੇ ਵਿੱਚ, ਗਿਆਨ ਦਾ ਘਾਟਾ ਹੋਣ ਕਰਕੇ ਕੋਈ ਨਸ਼ਿਆਂ ਵਿੱਚ ਗੁਲਤਾਨ ਕਰ ਰਿਹਾ ਹੈ, ਇਸ ਜੀਵਨ ਨੂੰ ਬਰਬਾਦ ਕਰ ਰਿਹਾ ਹੈ, ਕੋਈ ਭੈੜੀ ਸੰਗਤ ਵਿੱਚ ਬੈਠ ਕੇ ਜਾਂ ਜਾ ਕੇ ਬਰਬਾਦ ਕਰ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਇੰਨਾ ਹੀਰਿਆਂ ਵਰਗਾ ਜਨਮ ਹੈ, ਕੌਡੀਆਂ ਦੇ ਬਦਲੇ ਵੇਚ ਰਿਹਾ ਹੈ। ਸਤਿਗੁਰ ਕਹਿੰਦੇ ਰਾਜੇ ਇੰਦਰ ਸਮਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹੋ ਕਿਹ ਲੇਖੈ। ਇੱਥੇ ਰਾਜੇ ਇੰਦਰ ਦਾ ਜ਼ਿਕਰ ਕਰਦੇ ਨੇ। ਹਿੰਦੂ ਧਰਮ ਦੇ ਜਿੰਨੇ ਵੀ ਭਾਈਚਾਰੇ ਦੇ ਲੋਕ ਨੇ, ਉਹਨਾਂ ਦਾ ਇਹ ਮੰਨਣਾ ਕਿ ਜਿਹੜਾ ਸਵਰਗ ਹੈ ਨਾ, ਸਵਰਗ ਦਾ ਜਿਹੜਾ ਰਾਜਾ ਹੈ ਉਹ ਰਾਜਾ ਇੰਦਰ ਹੈ। ਰਾਜੇ ਇੰਦਰ ਨੇ ਫੈਸਲਾ ਕਰਨਾ ਵੀ ਕਿਹਨੇ ਸਵਰਗ ਵਿੱਚ ਰਹਿਣਾ ਜਾਂ ਕਿਹਨੇ ਨਹੀਂ ਰਹਿਣਾ। ਉਹ ਜਿਹੜਾ ਸਵਰਗ ਹੈ ਨਾ, ਉਹ ਮੰਨਿਆ ਗਿਆ ਵੀ ਉੱਥੇ ਬਹੁਤ ਸੋਹਣੇ ਸੋਹਣੇ ਫਲ ਲੱਗੇ ਨੇ, ਸੋਹਣੇ ਸੋਹਣੇ ਲੋਕ ਰਹਿੰਦੇ ਨੇ, ਵਧੀਆ ਕੱਪੜੇ ਪਹਿਨਦੇ ਨੇ, ਬਹੁਤ ਕੁਝ ਹੈ ਉੱਥੇ। ਜਿਹੜਾ ਮਨੁੱਖ ਚੰਗੇ ਕਰਮ ਕਰਦਾ ਉਹ ਸਵਰਗ ਵਿੱਚ ਭੇਜਿਆ ਜਾਂਦਾ, ਜਿਹੜਾ ਮਾੜੇ ਕਰਮ ਕਰਦਾ ਉਹਨੂੰ ਨਰਕ ਵਿੱਚ ਭੇਜਿਆ ਜਾਂਦਾ। ਸਾਡਾ ਗੁਰਮਤਿ ਦਾ ਗੁਰੂ ਦੇ ਸਿੱਖਾਂ ਨਾਲ ਨਾ ਤਾਂ ਕੋਈ ਨਰਕ ਨਾਲ ਲੈਣਾ ਦੇਣਾ ਅਤੇ ਨਾ ਕੋਈ ਸਵਰਗ ਨਾਲ ਲੈਣਾ ਦੇਣਾ, ਕਿਉਂਕਿ ਇਹ ਮਰਨ ਤੋਂ ਬਾਅਦ ਮਿਲਦੇ ਨੇ। ਜੇ ਚੰਗੇ ਕਰਮ ਕਰਾਂਗੇ ਮਰਨ ਤੋਂ ਬਾਅਦ ਸਵਰਗ ਮਿਲੇਗਾ, ਜੇ ਮਾੜੇ ਕਰਮ ਕਰਾਂਗੇ ਤਾਂ ਮਰਨ ਤੋਂ ਬਾਅਦ ਨਰਕ ਮਿਲੇਗਾ। ਸਤਿਗੁਰ ਕਿਉਂ ਰੱਦ ਕਰਦੇ ਨੇ? ਸਤਿਗੁਰ ਇਹ ਗੱਲ ਕਹਿ ਰਹੇ ਨੇ, ਭਾਈ ਅਸੀਂ ਮਰਨ ਤੋਂ ਬਾਅਦ ਸਵਰਗ ਨਹੀਂ ਜਾਣਾ ਚਾਹੁੰਦੇ, ਅਸੀਂ ਮਰਨ ਤੋਂ ਬਾਅਦ ਨਰਕ ਨਹੀਂ ਜਾਣਾ ਚਾਹੁੰਦੇ, ਅਸੀਂ ਜਿਉਂਦੇ ਜੀ ਆਪਣਾ ਜਿਹੜਾ ਜੀਵਨ ਹੈ ਉਹ ਸੱਚਖੰਡ ਵਰਗਾ ਬਤੀਤ ਕਰਕੇ ਜਾਣਾ। ਅਸੀਂ ਗੁਰੂ ਦਾ ਹੁਕਮ ਮੰਨਾਂਗੇ, ਬਸ ਅਸੀਂ ਜਿਉਂਦੇ ਜੀ ਸੱਚਖੰਡ ਦੇ ਵਿੱਚ ਰਹਿ ਕੇ ਜਾਵਾਂਗੇ। ਜਿਹੜੇ ਮਨੁੱਖ ਨੇ ਜਿਉਂਦੇ ਜੀ ਸੱਚਖੰਡ ਦਾ ਆਨੰਦ ਮਾਣ ਲਿਆ ਨਾ, ਸੱਚ ਜਾਣੋ ਉਹ ਮਰਨ ਤੋਂ ਬਾਅਦ ਵੀ ਸੱਚਖੰਡ ਵਿੱਚ ਜਾਏਗਾ। ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਸਮਝਾਉਣਾ ਕਰਦੇ ਨੇ। ਜਿਹੜੀ ਇਹ ਉਦਾਹਰਨ ਲਈ ਹੈ ਰਾਜੇ ਇੰਦਰ ਦੀ ਲਈ ਹੈ।
ਰਾਜਾ ਇੰਦਰ ਜੋ ਸਵਰਗ ਹੈ ਉਹਦਾ ਰਾਜਾ ਹੈ, ਉਹ ਸਵਰਗ ਦੇ ਵਿੱਚ ਆਪਣੇ ਤਖਤ 'ਤੇ ਬੈਠਦਾ। ਤੇ Guru Ravidass ਮਹਾਰਾਜ ਕਹਿੰਦੇ ਰਾਜੇ ਇੰਦਰ ਸਮਸਰ, ਰਾਜੇ ਇੰਦਰ ਦੇ ਬਰਾਬਰ ਗ੍ਰਹਿ ਆਸਨ, ਉਹ ਮਹਿਲ ਮਾੜੀਆਂ ਹੋਣ, ਉਹੇ ਜਿਹਾ ਸਵਰਗ ਹੋਵੇ, ਉਹੇ ਜਿਹਾ ਆਸਣ ਲੱਗਿਆ ਹੋਵੇ। ਬਿਨ ਹਰ ਭਗਤ ਕਹੋ ਕਹਿ ਲੇਖੈ। ਕਹਿੰਦੇ ਜੇ ਮੇਰੇ ਜੀਵਨ ਦੇ ਵਿੱਚ ਰੱਬ ਨਹੀਂ ਨਾ, ਭਾਵੇਂ ਮੈਨੂੰ ਰਾਜੇ ਇੰਦਰ ਦੇ ਤਖਤ ਵਰਗਾ ਤਖਤ ਦੇ ਦਿਓ, ਭਾਵੇਂ ਮੈਨੂੰ ਰਾਜੇ ਇੰਦਰ ਦੇ ਮਹਿਲ ਵਰਗਾ ਮਹਿਲ ਦੇ ਦਿਓ, ਭਾਵੇਂ ਰਾਜੇ ਇੰਦਰ ਦੇ ਸਵਰਗ ਵਰਗਾ ਸਵਰਗ ਦੇ ਦਿਓ, ਕਹਿੰਦੇ ਜੇ ਰੱਬ ਚੇਤੇ ਨਹੀਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨਰਕ ਦੇ ਸਮਾਨ ਹੈ। ਆਖੋ ਸਤਨਾਮ। ਜੇ ਰੱਬ ਯਾਦ ਨਹੀਂ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਆ ਨਾ, ਤੇ ਗੁਰੂ ਪਿਆਰਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 14 ਦੇ ਉੱਤੇ ਸਤਿਗੁਰ ਕਹਿੰਦੇ ਨੇ, ਜਿੱਥੋਂ ਸ੍ਰੀ ਰਾਗ ਸ਼ੁਰੂ ਹੁੰਦਾ ਹੈ, ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਹੈ ਜੜਾਉ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ। ਹੁਣ ਸਤਿਗੁਰ ਕਹਿੰਦੇ ਮੋਤੀ ਤਾਂ ਮੰਦਰ ਊਸਰੈ, ਊਸਰਿਆਂ ਦਾ ਮਤਲਬ ਬਣਾਉਣਾ, ਮੋਤੀ ਮਤਲਬ ਮੋਤੀ, ਹੀਰੇ ਮੋਤੀ ਜਿਹੜੇ ਹੁੰਦੇ ਨੇ। ਕਹਿੰਦੇ ਜੇ ਕੋਈ ਮੈਨੂੰ, ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮੋਤੀਆਂ ਦੇ ਮੰਦਰ ਬਣਾ ਕੇ ਭਾਵ ਮਹਿਲ ਬਣਾ ਕੇ ਦੇ ਦੇਵੇ, ਮੋਤੀ ਤਾਂ ਮੰਦਰ ਊਸਰੈ, ਉਸਾਰ ਕੇ ਦੇ ਦੇਵੇ, ਰਤਨੀ ਤਾਂ ਹੋਹੈ ਜੜਾਉ, ਰਤਨਾਂ ਨੂੰ ਵਿੱਚ ਜੜਿਆ ਜਾਵੇ, ਉਹ ਜਿਹੜੀਆਂ ਮੋਤੀਆਂ ਦੀਆਂ ਕੰਧਾਂ ਬਣੀਆਂ ਨੇ ਉਹਦੇ ਵਿੱਚ ਰਤਨ ਜੜੇ ਹੋਣ, ਬੜਾ ਸੋਹਣਾ ਬਣਾ ਦਿੱਤਾ ਜਾਵੇ। ਕਸਤੂਰ, ਕਸਤੂਰ ਦਾ ਮਤਲਬ ਹੈ ਕਸਤੂਰੀ, ਜਿਹੜੀ ਮਿਰਗ ਦੇ, ਹਿਰਨ ਦੇ ਨਾਭੀ ਦੇ ਵਿੱਚ ਹੁੰਦੀ ਹੈ। ਜਿਹੜੇ ਸ਼ਿਕਾਰੀ ਨੇ ਉਹ ਹਿਰਨ ਦਾ ਸ਼ਿਕਾਰ ਤਾਂ ਕਰਦੇ ਨੇ ਕਿਉਂਕਿ ਉਸ ਦੀ ਨਾਭੀ ਦੇ ਵਿੱਚ ਧੁੰਨੀ ਕੋਲ ਇੱਕ ਕਸਤੂਰੀ ਹੈ। ਉਹ ਕਸਤੂਰੀ ਇੰਨੀ ਮਹਿੰਗੀ ਵਿਕਦੀ ਹੈ, ਉਹਦੇ ਵਿੱਚੋਂ ਬੜੀ ਸੋਹਣੀ ਖੁਸ਼ਬੂ ਆਉਂਦੀ ਹੈ ਜਿਹੜੀ ਬਹੁਤ ਮਹਿਕ ਦਿੰਦੀ ਹੈ। ਇਸ ਕਰਕੇ ਜਿਹੜੇ ਸ਼ਿਕਾਰੀ ਨੇ ਉਹ ਹਿਰਨ ਦਾ ਸ਼ਿਕਾਰ ਕੱਢ ਕੇ ਕਸਤੂਰੀ ਕੱਢਦੇ ਨੇ। ਅਤੇ ਗੁਰੂ ਨਾਨਕ ਮਹਾਰਾਜ ਕਹਿੰਦੇ ਕੋਈ ਮੈਨੂੰ ਮੋਤੀਆਂ ਦਾ ਮਹਿਲ ਬਣਾ ਕੇ ਦੇ ਦੇਵੇ ਅਤੇ ਕੰਧਾਂ ਦੇ ਵਿੱਚ ਹੀਰੇ ਜੜ ਦੇਵੇ, ਮੋਤੀਆਂ ਵਾਲੀਆਂ ਕੰਧਾਂ ਦੇ ਵਿੱਚ ਨਗੀਨੇ ਜੜ ਦੇਵੇ, ਰਤਨ ਜੜ ਦੇਵੇ, ਅਤੇ ਉਦੋਂ ਬਾਅਦ ਕਸਤੂਰ, ਮਿਰਗ ਦੀ ਭਾਵ ਹਿਰਨ ਦੀ ਨਾਭੀ ਦੇ ਵਿੱਚੋਂ ਨਿਕਲੀ ਹੋਈ ਜਿਹੜੀ ਕਸਤੂਰੀ ਹੈ ਉਹਦਾ ਲੇਪ ਕਰ ਦੇਵੇ, ਕੋਈ ਚੰਦਨ ਦਾ ਲੇਪ ਕਰ ਦੇਵੇ। ਅਗਰ ਆਖਿਆ, ਅਗਰ ਵੀ ਇੱਕ ਚੰਦਨ ਵਰਗੀ ਲੱਕੜ ਹੈ, ਉਹਦਾ ਵੀ ਭਾਵੇਂ ਲੇਪ ਕਰ ਦਿੱਤਾ ਜਾਵੇ। ਕੁੰਗੂ ਦਾ ਅਰਥ ਹੈ ਕੇਸਰ, ਕੇਸਰ ਦਾ ਵੀ ਜੇ ਉਹ ਕੰਧਾਂ ਨੂੰ ਲੇਪ ਕਰ ਦਿੱਤਾ ਜਾਵੇ, ਤਾਂ ਸਤਿਗੁਰ ਕਹਿੰਦੇ ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਹੇ ਪ੍ਰਮਾਤਮਾ, ਮੇਰੇ ਤੇ ਬਖਸ਼ਿਸ਼ ਕਰੀ, ਕਿਰਪਾ ਕਰੀ, ਮੈਨੂੰ ਹੀਰੇ ਮੋਤੀਆਂ ਦਾ ਮਹਿਲ ਵੀ ਮਿਲ ਜਾਵੇ, ਕਸਤੂਰ ਕੁੰਕੂ ਨਾਲ ਚੰਦਨ ਨਾਲ ਲਿਪਿਆ ਹੋਇਆ ਉਹ ਘਰ, ਉਹ ਮਹਿਲ ਮਿਲ ਜਾਵੇ, ਪਰ ਇੱਕ ਕਿਰਪਾ ਕਰੀ, ਮੈਨੂੰ ਰੱਬ ਨਾ ਵਿਸਾਰੀ। ਆਖੋ ਸਤਨਾਮ। ਜੇ ਰੱਬ ਵਿਸਰ ਗਿਆ ਨਾ, ਹੀਰੇ ਮੋਤੀਆਂ ਦੇ ਮਹਿਲ ਮਿੱਟੀ ਦੇ ਬਰਾਬਰ ਵੀ ਨਹੀਂ ਮੇਰੇ ਲਈ। ਧੰਨ ਗੁਰੂ ਨਾਨਕ ਮਹਾਰਾਜ ਕਹਿ ਰਹੇ ਨੇ, ਹਰ ਬਿਨ ਜੀਉ ਜਲ ਬਲ ਜਾਉ। ਪਰਮਾਤਮਾ ਤੋਂ ਬਿਨਾਂ ਤਾਂ ਮੇਰਾ ਹਿਰਦਾ ਜਲਦਾ ਹੈ, ਬਲਦਾ ਹੈ, ਸੜਦਾ ਹੈ। ਸੱਚ ਜਾਣਿਓ, ਦੁਨੀਆ 'ਤੇ ਕਈ ਐਸੇ ਲੋਕ ਨੇ 2-2 4-4 ਲੱਖ, 10-10 ਲੱਖ ਰੁਪਈਆ ਕਮਾਉਣ ਵਾਲੇ ਨੇ, ਕਰੋੜਾਂ ਕਰੋੜਾਂ ਦੀਆਂ ਉਹਨਾਂ ਕੋਲ ਕੋਠੀਆਂ ਨੇ, ਗੱਡੀਆਂ ਨੇ, ਪਰ ਸੱਚ ਜਾਣਿਓ ਅੰਦਰ ਉਹਨਾਂ ਦੇ ਸਕੂਨ ਨਹੀਂ, ਅੰਦਰੋਂ ਤੜਫਦੇ ਨੇ, ਅੰਦਰ ਅੱਗ ਲੱਗੀ ਹੋਈ ਹੈ। ਕਿਸੇ ਨੂੰ ਅੱਗ ਇਹ ਲੱਗੀ ਹੈ ਕਿ ਮੇਰੇ ਕੋਲੇ ਹੋਰ ਹੋਣਾ ਚਾਹੀਦਾ, ਮੈਂ ਹੋਰ ਅਮੀਰ ਹੋਣਾ ਚਾਹੀਦਾ। ਕਿਸੇ ਦੇ ਅੰਦਰ ਇਹ ਅੱਗ ਧੁਖ ਰਹੀ ਹੈ ਕਿ ਮੇਰੇ ਬੱਚੇ ਆਖੇ ਨਹੀਂ ਲੱਗਦੇ। ਕੁਛ ਨਾ ਕੁਛ ਮਹਾਰਾਜ ਕਹਿੰਦੇ ਉਹ ਉਹਨਾਂ ਦੇ ਅੰਦਰ ਚੱਲ ਰਿਹਾ ਹੈ। ਵੱਡੇ ਵੱਡੇ ਜੋ ਦੀਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਮਹਾਰਾਜ ਕਹਿੰਦੇ ਜਿਹੜੇ ਵੱਡੇ ਵੱਡੇ ਲੋਕ ਦਿਖਦੇ ਨੇ ਨਾ, ਬੜੇ ਅਮੀਰ ਨੇ, ਕਦੇ ਉਹਨਾਂ ਕੋਲ ਬੈਠ ਕੇ ਵੇਖਿਓ, ਉਹਨਾਂ ਕੋਲੇ ਚਿੰਤਾ ਤੇ ਰੋਗ ਹੀ ਨੇ। ਆਖੋ ਸਤਨਾਮ। ਉਹ ਚਿੰਤਾ ਦੇ ਵਿੱਚ ਹੀ ਰਹਿੰਦੇ ਨੇ, ਰੋਗ ਹੀ ਲੱਗੇ ਹੋਏ ਨੇ। ਤੇ ਗੁਰੂ ਪਾਤਸ਼ਾਹ ਇਹੀ ਗੱਲ ਸਾਨੂੰ ਸਮਝਾਉਂਦੇ ਨੇ। Guru Ravidass ਪਾਤਸ਼ਾਹ ਕਹਿੰਦੇ ਜੇ ਜੋ ਰਾਜਾ ਇੰਦਰ ਹੈ ਉਹਦੇ ਵਰਗਾ ਮੈਨੂੰ ਕੋਈ ਸਵਰਗ ਦੇ ਦੇਵੇ, ਉਹਦੇ ਆਸਣ ਵਰਗਾ ਕੋਈ ਮੈਨੂੰ ਸਿੰਘਾਸਣ ਦੇ ਦੇਵੇ, ਮਹਿਲ ਮਾੜੀਆਂ ਦੇ ਦੇਵੇ, ਤੇ Guru Ravidass ਮਹਾਰਾਜ ਕਹਿੰਦੇ ਜੇ ਰੱਬ ਨਹੀਂ ਨਾ ਯਾਦ, ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਕਿਸੇ ਥਾਂ ਨਹੀਂ, ਕੋਈ ਫਾਇਦਾ ਨਹੀਂ ਉਹਨਾਂ ਦਾ ਜੇ ਰੱਬ ਨਹੀਂ ਯਾਦ। ਜੇ ਰੱਬ ਹੀ ਵਿਸਰ ਗਿਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮਹਿਲ ਮਾੜੀਆਂ ਦਾ ਕੀ ਕਰਨਾ। ਪਰ ਅਸੀਂ ਉਲਟ ਚੱਲਦੇ ਹਾਂ, ਅਸੀਂ ਕਹਿੰਦੇ ਹਾਂ ਰੱਬ ਹੋਵੇ ਨਾ ਹੋਵੇ ਪਰ ਮਹਿਲ ਮਾੜੀਆਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ।